ਬਹੁਤ ਬੁਰਾ ਹਾਲ ਹੈ ਜੀ।
ਚੱਲ ਚੱਲ ਚੱਲ, ਨਾਲ ਹੀ ਚੱਲ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇਹ ਨਗਰ ਕੌਂਸਲ ਦੇ ਪ੍ਰਧਾਨ ਹਰਜੀਤ ਸਿੰਘ ਜੀਤਾ ਜੀ ਬਹੁਤ ਵਧੀਆ ਉਪਰਾਲਾ ਕੀਤਾ। ਇਹਦੇ ਨਾਲ ਇਹਦੇ ਜਿਹੜੇ ਸ਼ਹਿਰ ਦੇ ਵਿੱਚ ਬਹੁਤ ਗੰਦ ਪੈ ਚੁੱਕਿਆ ਸੀ। ਗੁਰਦੁਆਰਾ, ਅਸੀਂ ਇਸ ਟਾਈਮ ਗੁਰਦੁਆਰਾ ਸੀਸਗੰਜ ਸਾਹਿਬ ਦੇ ਬਾਹਰ ਖੜ੍ਹੇ ਹਾਂ। ਇਹ ਗਲੀ ਦੇ ਵਿੱਚ ਬਹੁਤ ਜ਼ਿਆਦਾ ਗੰਦ ਹੈ। ਸੰਗਤਾਂ ਸਵੇਰ ਨੂੰ ਤੜਕੇ ਇੱਧਰੋਂ ਆਉਂਦੀਆਂ, ਉਹਨਾਂ ਦਾ ਲੰਘਣ ਦਾ ਰਸਤਾ ਹੀ ਬੰਦ ਹੋ ਚੁੱਕਿਆ ਹੈ। ਤੇ ਇਸ ਤੋਂ ਪਹਿਲਾਂ ਅਸੀਂ ਗੁਰਦੁਆਰਾ ਭਗਤ ਰਵਿਦਾਸ ਦੇ ਬਾਹਰੋਂ ਸਾਰਾ ਗੰਦ ਚੁੱਕਿਆ ਤੇ ਫਿਰ ਕਚਹਿਰੀ ਰੋਡ ਤੇ, ਤੇ ਸਿੱਖ ਕਮਿਊਨਿਟੀ ਕਾਲਜ ਤੋਂ ਚੁੱਕਿਆ ਤੇ ਆਪਣੇ ਵਾਲਮੀਕ ਜੀ ਦੇ ਮੰਦਰ ਦੇ ਰਸਤੇ ਚੋਂ ਸਾਰਾ ਸਾਫ਼ ਕੀਤਾ। ਤੇ ਹੁਣ ਅਸੀਂ ਇਸ ਟਾਈਮ ਇੱਥੇ ਸੀਸਗੰਜ ਸਾਹਿਬ ਦੇ ਰਸਤੇ ਦਾ ਸਾਫ਼ ਕਰ ਰਹੇ ਹਾਂ। ਤੇ ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਇਹਨਾਂ ਦੀਆਂ ਜਿਹੜੇ ਸਫਾਈ ਸੇਵਕ ਹੜਤਾਲ ਤੇ ਹਨ, ਇਹਨਾਂ ਦੀਆਂ ਮੰਗਾਂ ਜਲਦੀ ਤੋਂ ਜਲਦੀ ਮੰਨੀਆਂ ਜਾ ਸਕਣ ਤਾਂ ਜੋ ਸਾਰੇ ਪੰਜਾਬ ਦੇ ਹਾਲਾਤ ਠੀਕ ਹੋ ਸਕਣ। ਪਹਿਲਾਂ ਹੜ੍ਹਾਂ ਕਰਕੇ ਬਿਮਾਰੀ ਫੈਲਣ ਦਾ ਖਤਰਾ, ਫਿਰ ਕੂੜਾ ਸਾਰੇ ਸ਼ਹਿਰਾਂ ਵਿੱਚ ਢੇਰ ਲੱਗ ਗਏ ਹਨ।
ਜਿਵੇਂ ਆਪ ਸਭ ਨੂੰ ਪਤਾ ਹੈ ਕਿ ਪੂਰੇ ਪੰਜਾਬ ਦੇ ਵਿੱਚ ਸਾਰੇ ਸ਼ਹਿਰਾਂ ਦੇ ਵਿੱਚ ਸਫਾਈ ਕਰਮਚਾਰੀ ਆਪਣੀਆਂ ਮੰਗਾਂ ਦੇ ਅਨੁਸਾਰ ਹੜਤਾਲ ਤੇ ਹਨ ਤੇ ਉਹਨਾਂ ਵੱਲੋਂ ਸਾਰੇ ਕਿਤੇ ਸਫਾਈ ਦਾ ਕੰਮ ਬੰਦ ਕੀਤਾ ਹੋਇਆ ਹੈ। ਪਰ ਸ਼ਹਿਰ ਦੇ ਵਿੱਚ ਤੁਹਾਨੂੰ ਸਭ ਨੂੰ ਪਤਾ ਹੈ, ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਨ ਮਨਾਏ ਜਾ ਰਹੇ ਹਨ, 350 ਸਾਲਾ ਨਵੰਬਰ ਦੇ ਮਨਾਏ ਜਾ ਰਹੇ ਹਨ। ਸੰਗਤਾਂ ਦੀ ਆਮਦ ਅਨੰਦਪੁਰ ਸਾਹਿਬ ਸ਼ੁਰੂ ਹੋ ਚੁੱਕੀ ਹੈ, ਜਿਸ ਨੂੰ ਮੁੱਖ ਰੱਖਦੇ ਹੋਏ ਕਿ ਸ਼ਹਿਰ ਦੇ ਵਿੱਚ ਸਫਾਈ ਵਿਵਸਥਾ ਦਾ ਬਹੁਤ ਬੁਰਾ ਹਾਲ ਹੋ ਚੁੱਕਿਆ ਹੈ। ਥਾਂ ਥਾਂ ਗੰਦਗੀ ਦੇ ਢੇਰ ਲੱਗੇ ਹੋਏ ਹਨ, ਬਿਮਾਰੀ ਫੈਲਣ ਦਾ ਖਤਰਾ ਹੈ। ਜੋ ਸੰਗਤ ਆ ਰਹੀ ਹੈ, ਉਹਨਾਂ ਤੇ ਬਹੁਤ ਮਾੜਾ ਪ੍ਰਭਾਵ ਪੈ ਰਿਹਾ ਹੈ, ਜਿਸ ਨੂੰ ਦੇਖਦੇ ਹੋਏ ਅਸੀਂ ਨਿੱਜੀ ਤੌਰ ਤੇ ਆਪਣੀ ਨਿੱਜੀ ਤੌਰ ਮਸ਼ੀਨਰੀ ਲੈ ਕੇ, ਟਰੈਕਟਰ ਟਰਾਲੀਆਂ ਲੈ ਕੇ ਅਸੀਂ ਜਿਹੜੇ ਸ਼ਹਿਰ ਦੇ ਵਿੱਚ ਜਿੱਥੇ ਜਿੱਥੇ ਗੁਰਦੁਆਰਾ ਸਾਹਿਬ ਦੇ ਨੇੜੇ ਪੁਆਇੰਟ ਹਨ ਤੇ ਉਹ ਅਸੀਂ ਕਲੀਅਰ ਕਰ ਰਹੇ ਹਾਂ। ਜਿਵੇਂ ਕਿ ਆਪਣਾ ਵਾਲਮੀਕੀ ਮਹਾਰਾਜ ਜੀ ਦਾ ਕਿੰਨੀ ਤਰੀਕ ਦਾ?
7 ਤਰੀਕ।
7 ਤਰੀਕ ਦਾ ਜਿਹੜਾ ਹੈਗਾ ਪ੍ਰਗਟ ਦਿਵਸ ਮਨਾਇਆ ਜਾ ਰਿਹਾ ਹੈ। ਵਾਲਮੀਕੀ ਮੰਦਿਰ ਨੂੰ ਜਿਹੜਾ ਰਸਤਾ ਜਾਂਦਾ ਹੈ ਆਪਣਾ ਸਿੱਖ ਕਮਿਊਨਿਟੀ ਕਾਲਜ ਤੋਂ ਨਜ਼ਦੀਕ ਹੋ ਕੇ ਲੰਘਦਾ, ਉੱਥੇ ਵੀ ਬਹੁਤ ਵੱਡੇ ਵੱਡੇ ਲੈਵਲ ਤੇ ਗੰਦ ਪਿਆ ਸੀਗਾ। ਹੁਣ ਅਸੀਂ ਉੱਥੇ ਵੀ ਕਲੀਅਰ ਕਰਕੇ ਆਏ ਹਾਂ ਤੇ ਕਚਹਿਰੀ ਰੋਡ ਜਿਸ ਪਾਸੇ ਤੋਂ ਗੁਰਦੁਆਰਾ ਸਾਹਿਬ ਨੂੰ ਰਸਤਾ ਜਾਂਦਾ ਹੈ, ਭਗਤ ਰਵਿਦਾਸ ਚੌਂਕ ਕਲੀਅਰ ਕਰਕੇ ਆਏ ਹਾਂ। ਤੇ ਹੁਣ ਅਸੀਂ ਗੁਰਦੁਆਰਾ ਸੀਸਗੰਜ ਸਾਹਿਬ ਦੇ ਕੋਲ ਬਿਲਕੁਲ ਨਾਲ ਖੜ੍ਹੇ ਹੋਏ ਹਾਂ, ਜਿੱਥੇ ਕਿ ਬਹੁਤ ਜ਼ਿਆਦਾ ਸਮੈਲ ਹੋ ਚੁੱਕੀ ਹੈ, ਬਿਮਾਰੀ ਫੈਲਣ ਦਾ ਖਤਰਾ ਹੈ ਤੇ ਸਾਡੀ ਸਾਰੀ ਟੀਮ ਨਾਲ ਲੱਗੀ ਹੋਈ ਹੈ। ਤੇ ਕੁਝ ਜਿਹੜੇ ਸਫਾਈ ਕਰਮਚਾਰੀ ਨੰਗਲ ਤੋਂ ਵੀ ਆਏ ਸਨ ਤੇ ਅਨੰਦਪੁਰ ਸਾਹਿਬ ਤੋਂ ਵੀ, ਉਹ ਇਸ ਗੱਲ ਦਾ ਵਿਰੋਧ ਕਰ ਰਹੇ ਹਨ ਕਿ ਸਫਾਈ ਕਰਾਣੀ ਬੰਦ ਕੀਤੀ ਜਾਵੇ। ਪਰ ਮੈਂ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਇਹਨਾਂ ਦੀ ਜੋ ਜਾਇਜ਼ ਮੰਗਾਂ ਹਨ, ਉਹ ਤੁਰੰਤ ਮੰਨੀਆਂ ਜਾਣ ਤੇ ਇਹਨਾਂ ਦੀ ਮੰਗਾਂ ਨੂੰ ਪੂਰਾ ਕੀਤਾ ਜਾਵੇ। ਇਹਨਾਂ ਨਾਲ ਜਲਦ ਹੀ ਤਾਲਮੇਲ ਕਰਕੇ ਇਹਨਾਂ ਵਿਚਾਰਿਆਂ ਦਾ ਹੱਲ ਕੀਤਾ ਜਾਵੇ, ਕਿਉਂਕਿ ਇਹਨਾਂ ਵਿਚਾਰਿਆਂ ਦੀ ਵੀ ਤਨਖਾਹਾਂ ਬਹੁਤ ਘੱਟ ਹਨ। ਇਹਨਾਂ ਦੀਆਂ ਤਨਖਾਹਾਂ ਵਧਾਈਆਂ ਜਾਣ ਤੇ ਜੋ ਵੀ ਇਹਨਾਂ ਦੀ ਮੰਗਾਂ ਉਹਨਾਂ ਨੂੰ ਜਲਦ ਮੰਨਿਆ ਜਾਵੇ, ਤਾਂ ਕਿ ਜਿਹੜੀ ਸ਼ਹਿਰ ਦੀ ਸਫਾਈ ਵਿਵਸਥਾ ਹੈ ਉਹਨੂੰ ਠੀਕ ਕੀਤਾ ਜਾਵੇ ਤੇ ਹੋਰ ਵੀ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਬੁਰੇ ਸਫਾਈ ਦੇ ਬਣੇ ਹੋਏ ਆ, ਉਹਨਾਂ ਨੂੰ ਹੱਲ ਕੀਤਾ ਜਾਵੇ।